ਠਹਿਰ ਘੋੜੇ ਮੇਰੇ, ਤੂੰ ਰਤਾ ਕੁ ਠਹਿਰ, ਇੱਕ ਝਾਤ ਤਾਂ ਪਰਤ ਕੇ ਮਾਰ ਲਵਾਂ। ਧੁੰਦਲੀ ਪੈਂਦੀ ਜਾਂਦੀ ਜਿਹਦੀ ਲਕੀਰ, ਉਹ ਪਿੰਡ ਮੇਰਾ ਰਹਿ ਗਿਆ ਪਿਛਾਂਹ। ਕਿ ਸਿੱਧਾ ਉੱਡਦਾ ਚੱਲ ਘੋੜੇ ਮੇਰੇ, ਕਾਹਤੋਂ ਪਰਤ ਕੇ ਦੇਖਾਂ ਜਰਾ, ਕਿ ਜਿਸ ਰਾਹ ਪੈ ਗਏ ਅਸੀਂ ਹੁਣ, ਮਿਲਣਗੇ ਉੱਥੇ ਬੇਲੀ ਤੇ ਭਰਾ। ਕਿੱਦਾਂ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਮੇਰਾ ਨਾਮ ਹੈ Chandbeer Singh Dhillon. ਦੋਸਤੋ, ਅੱਜ ਫੇਰ ਕਿਤਾਬ ਦੇ ਜਿਹੜੇ ਪਿਛਲੀ ਵਾਰੀ ਆਪਾਂ ਗੱਲ ਕੀਤੀ ਇੱਕ ਪੰਨੇ ਤੋਂ ਲੈ ਕੇ ਪੰਜਾਹ ਪੰਨਿਆਂ ਤੱਕ, ਹੁਣ ਗੱਲ ਕਰਾਂਗੇ ਆਪਾਂ ਪੰਜਾਹ ਪੰਨਿਆਂ ਤੋਂ ਸੌ ਪੰਨਿਆਂ ਦੇ ਉੱਤੇ ਗੱਲ ਕਰਾਂਗੇ। ਜੋ ਜੋ ਇਹਦੇ ਵਿੱਚ ਚੀਜ਼ਾਂ ਲਿਖੀਆਂ ਗਈਆਂ ਵਾ ਉਹਨਾਂ ਬਾਰੇ ਗੱਲ ਕਰਾਂਗੇ ਪੰਜਾਹ ਤੋਂ ਲੈ ਕੇ ਸੌ ਪੰਨਿਆਂ ਦੇ ਵਿੱਚ, ਤੇ ਇੱਕ ਇੱਕ ਰਾਹੀਂ ਟੌਪਿਕ ਕਰਾਂਗੇ। ਤੇ ਮੈਂ ਲੈਪਟਾਪ ਦੇ ਵਿੱਚ ਸਾਰਾ ਕੁਝ ਲਿਖਿਆ ਹੋਇਆ ਤੇ ਮੈਂ ਤੁਹਾਨੂੰ ਹੌਲੀ ਹੌਲੀ ਦੱਸਦਾ ਜਾਊਂਗਾ ਵੀ ਕਿਹੜੇ ਕਿਹੜੇ ਪੰਨੇ 'ਤੇ ਕਿਹੜੀ ਚੀਜ਼ ਲਿਖੀ ਗਈ ਆ। ਤੇ ਅਗਰ ਤੁਸੀਂ ਚੈਨਲ ਨਹੀਂ ਸਬਸਕ੍ਰਾਈਬ ਕੀਤਾ ਦੋਸਤੋ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਫਿਰ ਕਰਦੇ ਹਾਂ ਵੀਡੀਓ ਸਟਾਰਟ। ਤੇ ਦੋਸਤੋ, ਪੇਜ ਨੰਬਰ ਬਵੰਜਾ ਤੇ ਲਾਈਨ ਲਿਖੀ ਹੈ ਕਿ ਚੀਤੇ ਦੀ ਖੱਲ ਪਾਈ ਆਦਮੀ ਦਾ ਬਹਾਦਰ ਹੋਣਾ ਲਾਜ਼ਮੀ ਨਹੀਂ, ਕਦੇ ਕਦੇ ਫੌਲਾਦੀ ਢਾਲ ਹੇਠਾਂ ਵੀ ਬੁਜ਼ਦਿਲ ਦਾ ਦਿਲ ਹੋ ਸਕਦਾ ਹੈ। ਤੇ ਤੁਹਾਨੂੰ ਪਤਾ ਹੈ ਦੋਸਤੋ, ਇਸ ਲਾਈਨ ਤੋਂ ਇਹ ਸਿੱਖਿਆ ਮਿਲਦੀ ਹੈ ਕਿ ਦੋਸਤੋ ਅਸਲਾ ਨਸ਼ਾ ਤੁਹਾਨੂੰ ਪਤਾ ਕਿੰਨਾ ਪ੍ਰਮੋਟ ਹੋ ਰਿਹਾ, ਤੇ ਫੁਕਰੀ ਤੇ ਦਲੇਰੀ ਦਸ ਦਸ ਸਕਿੰਟਾਂ ਦੀ ਵੀਡੀਓ ਦੇ ਵਿੱਚ, ਰੀਲਾਂ ਦੇ ਵਿੱਚ ਤੁਹਾਨੂੰ ਮਿਲ ਜੂਗੀ। ਤੇ ਉਹੀ ਬੰਦੇ ਆਨਲਾਈਨ ਤੇ ਆਫਲਾਈਨ ਤੁਹਾਨੂੰ ਉਸੇ ਵੀਡੀਓ ਦੇ ਜ਼ਰੀਏ ਸੋਸ਼ਲ ਮੀਡੀਆ ਦੇ ਵਿੱਚ ਤੁਹਾਨੂੰ ਭੱਜਦੇ ਵੀ ਨਜ਼ਰ ਆ ਜਾਣਗੇ। ਵੀਡੀਓ ਦੇ ਵਿੱਚ ਵੀ ਮੈਦਾਨ ਤੋਂ ਮਿੰਟਾਂ ਮਿੰਟ ਭੱਜ ਵੀ ਜਾਂਦੇ ਆ। ਉਸ ਦੇ ਉੱਤੇ ਗੱਲ ਕੀਤੀ ਹੈ ਵੀ ਚੀਤੇ ਦੀ ਖੱਲ ਪਾਈ ਤੇ ਬੰਦੇ ਦਾ ਬਹਾਦਰ ਹੋਣਾ ਲਾਜ਼ਮੀ ਨਹੀਂ, ਕਦੇ ਕਦੇ ਫੌਲਾਦੀ ਦਾ ਢਾਲ ਹੇਠਾਂ ਬੁਜ਼ਦਿਲ ਦਿਲ ਵੀ ਹੋ ਸਕਦਾ। ਜਿਹੜੀ ਪੰਜਾਬ ਦੀ ਆਬਾਦੀ ਆ ਤਿੰਨ ਕਰੋੜ ਦਸ ਲੱਖ ਆਬਾਦੀ ਐਸਟੀਮੇਟ ਕੀਤਾ ਗਿਆ ਜੁਲਾਈ ਇੱਕ ਜੁਲਾਈ ਦੋ ਹਜ਼ਾਰ ਚੌਵੀ 'ਚ ਐਸਟੀਮੇਟ ਲਗਾਇਆ ਗਿਆ, ਤੇ ਦੋ ਹਜ਼ਾਰ ਚੌਂਤੀ ਤੱਕ ਇਹਨਾਂ ਨੇ ਐਸਟੀਮੇਟ ਲਾਇਆ ਕਿ ਤਿੰਨ ਤਿੰਨ ਕਰੋੜ ਤੇ ਚੌਵੀ ਲੱਖ ਜਿਹੜੀ ਆਬਾਦੀ ਵਧੂਗੀ। ਤੇ ਇਸ ਆਬਾਦੀ ਦੇ ਵਿੱਚ ਕਈ ਤਰ੍ਹਾਂ ਦੇ ਲੋਕ ਨੇ, ਝੂਠੇ ਨੇ, ਸੱਚੇ ਨੇ, ਮਕਾਰ ਨੇ, ਗੱਪੀ ਨੇ, ਤੇ ਜਿਹੜੇ ਉਹਨੂੰ ਕਹਿੰਦੇ ਆ ਵੀ ਆਪਾਂ ਕਈ ਤਰੀਕਿਆਂ ਦੇ ਲੋਕ, ਗਰੀਬ ਨੇ, ਅਮੀਰ ਨੇ, ਚਲਾਕ ਨੇ, ਚੁਸਤ ਨੇ, ਜਿਹੜੇ ਠੱਗਦੇ ਵੀ ਨੇ, ਜਿਹੜੇ ਵੱਡੀਆਂ ਵੱਡੀਆਂ ਕੁਰਸੀਆਂ 'ਤੇ ਬੈਠੇ ਵੀ ਨੇ, ਮੰਤਰੀ ਸੰਤਰੀ ਨੇ, ਨਕਲੀ ਵੀ ਅਸਲੀ ਵੀ, ਤੇ ਕਈ ਤਰ੍ਹਾਂ ਦੇ ਲੋਕ ਨੇ। ਤੇ ਇਸ ਦੇ ਵਿੱਚ ਖੂਨ ਪਸੀਨੇ ਨਾਲ ਜਿਹੜੇ ਕਮਾਈ ਕਰਦੇ ਨੇ ਉਹ ਵੀ ਨੇ, ਤੇ ਜਿਹੜੇ ਉਹਨਾਂ ਦਾ ਖੂਨ ਪਸੀਨੇ ਦੀ ਕਮਾਈ ਹੱਕ ਮਾਰ ਕੇ ਪੈਸੇ ਨਸ਼ਾ ਖਾਂਦੇ ਨੇ ਜਾਂ ਪੈਸੇ ਉਹ ਪਾਰਟੀਆਂ 'ਚ ਉਡਾ ਦਿੰਦੇ ਨੇ, ਉਹ ਜਿਹੇ ਨਸ਼ੇੜੀ ਕਈ ਪ੍ਰਾਈਵੇਟ ਜਾਂ ਸਰਕਾਰੀ ਬੈਂਕਾਂ ਦੇ ਵਿੱਚ ਲੱਗੇ, ਕਿਤੇ ਵੀ ਲਾ ਲਓ ਵੀ ਬੈਂਕਾਂ 'ਚ ਲਾ ਲਓ, ਕਿਸੇ ਦਫ਼ਤਰ 'ਚ ਲਾ ਲਓ, ਸਰਕਾਰੀ ਦਫ਼ਤਰ 'ਚ ਲਾ ਲਓ, ਕਚਹਿਰੀ 'ਚ ਲਾ ਲਓ, ਕੋਰਟਾਂ 'ਚ ਲਾ ਲਓ, ਕਿਤੇ ਵੀ ਲਾ ਲਓ, ਜਿਹੜੇ ਪ੍ਰਾਈਵੇਟ ਸੈਕਟਰ ਕਿਤੇ ਵੀ ਲਾ ਲਓ, ਵੀ ਕਿਸੇ ਵੀ ਕੰਮ ਹੈਗਾ, ਕੋਈ ਦੁਕਾਨ 'ਤੇ ਲਾ ਲਓ ਵੀ ਜਿਹੜੇ ਠੱਗੀ ਮਾਰ ਕੇ ਉਹਨਾਂ ਦੇ ਖੂਨ ਪਸੀਨੇ ਦੀ ਪੈਸੇ ਕਮਾ ਲੈਂਦੇ, ਜਿਹੜੇ ਠੱਗ ਲੈਂਦੇ ਨੇ, ਤੇ ਉਸ ਤੋਂ ਬਾਅਦ ਜਾ ਕੇ ਦੁਕਾਨਾਂ ਡਾਕਟਰਾਂ ਦੇ ਜਾ ਕੇ ਹਸਪਤਾਲਾਂ ਜਾ ਕੇ ਦਵਾਈਆਂ ਵੀ ਲੈਂਦੇ ਫਿਰਦੇ, ਇਹੋ ਜਿਹੇ ਬੰਦੇ ਵੀ ਹੈਗੇ ਨੇ। ਤੇ ਉਸ ਤੋਂ ਬਾਅਦ ਦੋਸਤੋ ਇਸੇ ਪਾਪੂਲੇਸ਼ਨ ਦੇ ਵਿੱਚ ਬਹੁਤ ਵਧੀਆ ਬੰਦੇ ਵੀ ਹੈਗੇ ਨੇ ਜਿਹੜੇ ਕਿ ਬਹੁਤ ਵਧੀਆ ਕੰਮ ਵੀ ਕਰਦੇ ਨੇ, ਆਪਣੀਆਂ ਸਾਰੀਆਂ ਸਾਰੀਆਂ ਤਨਖਾਹਾਂ ਵੀ ਦਾਨ ਪੁੰਨ 'ਤੇ ਲਾਉਂਦੇ ਨੇ। ਕਈ ਇਹੋ ਜਿਹੇ ਅਫਸਰ ਵੀ ਹੈਗੇ ਨੇ ਪ੍ਰਾਈਵੇਟ ਸਰਕਾਰੀ ਸਾਰੇ ਕਿੱਤਿਆਂ 'ਚ ਹੀ ਲਾ ਲਓ ਤੁਸੀਂ, ਤੇ ਚੰਗੇ ਮਾੜੇ ਮਜ਼ਦੂਰ ਵੀ ਹੈਗੇ ਨੇ, ਚੰਗੇ ਵੀ ਹੈਗੇ ਨੇ, ਮਾੜੇ ਵੀ ਹੈਗੇ ਨੇ। ਕਈ ਵੀ ਆਪਣਾ ਇੱਕ ਕੰਮ ਦੋ ਦਿਨਾਂ ਦਾ ਕੰਮ ਨੂੰ ਦਸ ਦਿਨਾਂ 'ਚ ਵਧਾਉਣ ਵਾਲੇ ਵੀ ਬੰਦੇ ਹੈਗੇ ਨੇ ਉੱਥੇ।
ਤੇ ਕਈ ਤਰ੍ਹਾਂ ਦੇ ਬੰਦੇ ਮਾੜੇ ਚੰਗੇ ਸਾਰੇ ਵਿੱਚ ਹੀ ਨੇ, ਦਬੜੂ ਪਸੜੂ ਸਾਰਾ ਮਿਕਸ ਚੱਲਣ ਡਿਆ, ਮਿਕਸੀ 'ਚ ਪਾ ਕੇ ਜੂਸ ਤਰ੍ਹਾਂ ਚੱਲਦਾ ਨਾ, ਰੱਬ ਨੇ ਉਹ ਜਿਹੇ ਸਾਰੇ ਇੱਕੋ ਧਰਤੀ 'ਚ ਬੰਦੇ ਸੁੱਟੇ ਨੇ। ਬਸ ਗੱਲ ਹੈ ਕਿ ਆਪਣੀ ਤੁਸੀਂ ਅੱਖ ਸ਼ਾਰਪ ਰੱਖੋ ਤੇ ਬੰਦੇ ਪਛਾਣੋ ਤੇ ਠੱਗੀ ਤੋਂ ਬਚੋ ਤੇ ਚਲਾਕੀਆਂ ਤੋਂ ਬਚੋ। ਚਲਾਕ ਵੀ ਹੋਣਾ ਚਾਹੀਦਾ ਪਰ ਉਹ ਵੀ ਕਿਸੇ ਹਿਸਾਬ ਦਾ। ਤੇ ਦੋਸਤੋ ਪੇਜ ਨੰਬਰ ਸਤਵੰਜਾ ਦੀ ਗੱਲ ਕਰਾਂ ਤਾਂ ਸੋਨਾ ਜਾਂ ਚਾਂਦੀ ਖੁਦ ਆਪਣੇ ਆਪ ਵਿੱਚ ਮਹੱਤਵ ਨਹੀਂ ਰੱਖਦੇ। ਜ਼ਰੂਰਤ ਤਾਂ ਇਸ ਗੱਲ ਦੀ ਹੈ ਵੀ ਕਾਰੀਗਰ ਦੇ ਹੱਥ ਸੋਨੇ ਦੇ ਹੋਣ ਤੇ ਫਿਰ ਹੀ ਉਸ ਸੋਨੇ ਨੂੰ ਨਿਖਾਰ ਕੇ ਉਹਦੀ ਜਿਹੜੀ ਵੀ ਹੈ ਕੋਈ ਵੀ ਚੀਜ਼ ਬਣਾ ਸਕਦਾ। ਮੁੰਦਰੀ ਲਾ ਲਓ, ਝੁਮਕੇ ਲਾ ਲਓ ਜਨਾਨੀਆਂ ਦੇ, ਹੈ ਨਾ, ਤੇ ਉਹ ਕੋਈ ਵੀ ਚੀਜ਼ ਲਾ ਲਓ ਵੀ ਫਿਰ ਹੀ ਉਹਨੂੰ ਰੂਪ ਦੇ ਸਕਦਾ ਵਾ। ਨਹੀਂ ਤਾਂ ਉਹਨਾਂ ਦੀ ਓਨਾ ਚਿਰ ਕੋਈ ਵੀ ਉਹਨਾਂ ਦਾ ਮਹੱਤਵ ਨਹੀਂ ਹੈਗਾ ਵੀ ਸੋਨਾ ਜਾਂ ਚਾਂਦੀ ਜਾਂ ਹੀਰਾ ਕੋਈ ਵੀ ਲਾ ਲਓ ਵੀ ਕੋਈ ਵੀ ਮਹਿੰਗੀ ਚੀਜ਼, ਬੇਸ਼ੁਮਾਰ ਚੀਜ਼ ਜਿਹਨੂੰ ਕਹਿੰਦੇ। ਤੇ ਆਮ ਜਿਹੀ ਮਿੱਟੀ ਤੋਂ ਹੀ ਤਾਂ ਬਣਿਆ ਹੈ ਗਾਗਰ। ਗਾਗਰ ਜਿਹੜੀ ਆਮ ਮਿੱਟੀ ਤੋਂ ਬਣਦੀ ਹੈ, ਪਰ ਜਿੰਨਾ ਚਿਰ ਉਹਨੂੰ ਕਾਰੀਗਰ ਨਾ ਮਿਲਿਆ ਓਨਾ ਚਿਰ ਮਿੱਟੀ ਦਾ ਵੀ ਕੋਈ ਮਹੱਤਵ ਨਹੀਂ ਹੈਗਾ। ਕਿ ਜਿਵੇਂ ਆਮ ਸ਼ਬਦਾਂ ਨਾਲ ਸਿਰਜੀ ਗਈ ਕਵਿਤਾ ਦਾ ਕੋਈ ਤੋੜ ਨਹੀਂ, ਉਵੇਂ ਸਭ ਦੋਸਤੋ ਕੋਈ ਆਮ ਸ਼ਬਦਾਂ ਨਾਲ ਤੁਸੀਂ ਕੋਈ ਚੀਜ਼ ਲੈ ਤੋ ਜਿਹੜੀ ਲੋਕਾਂ ਦੇ ਦਿਲਾਂ 'ਚ ਘਰ ਕਰ ਜੇ, ਜਿਹੜੀ ਦਿਲ ਜਿੱਤ ਲਏ ਲੋਕਾਂ ਦੇ, ਤੁਸੀਂ ਦੁਨੀਆ 'ਤੇ ਹੋਵੋ ਭਾਵੇਂ ਨਾ ਹੋਵੋ, ਸਾਲੋ ਸਾਲ ਲੋਕਾਂ ਦੇ ਦਿਲਾਂ 'ਚ ਜਗ੍ਹਾ ਬਣਾ ਕੇ ਰੱਖੇ। ਇਹੋ ਜਿਹੇ ਸ਼ਬਦ ਹੋਣੇ ਚਾਹੀਦੇ ਨੇ। ਇੱਕ ਕਵਿਤਾ ਲਿਖਣੀ ਚਾਹੀਦੀ ਇਹੋ ਜਿਹੀ ਵੀ ਜਿਹੜੀ ਆਮ ਸ਼ਬਦਾਂ 'ਚ ਹੋਵੇ ਅਤੇ ਲੋਕਾਂ ਦੇ ਉਹ ਜਿਹੜੀ ਕਵਿਤਾ ਲਿਖਣ ਦਾ ਮੈਨੂੰ ਲੱਗਦਾ ਤਜਰਬਾ ਵਾ, ਉਹ ਕਈ ਵਾਰੀ ਜ਼ਿੰਦਗੀ ਹੰਢਾ ਕੇ ਆਉਂਦਾ ਵਾ ਅਤੇ ਕਈਆਂ ਨੂੰ ਕੁਦਰਤੀ ਜਿਹੜੀ ਰੱਬ ਵੱਲੋਂ ਮਿਹਰ ਹੁੰਦੀ ਉਹ ਚੀਜ਼ ਹੁੰਦੀ ਹੈ। ਇਸੇ ਪੇਜ ਦੇ ਵਿੱਚ ਫਿਰ ਦੋਸਤੋ ਗੱਲ ਇਹ ਨਿਕਲਦੀ ਹੈ ਕਿ ਨਿਕੰਮੇ ਅਤੇ ਹੁਸ਼ਿਆਰ ਬੰਦੇ ਦੀ ਅੱਖਾਂ ਬੰਦ ਕਰਕੇ ਬਿਨਾਂ ਕਿਸੇ ਰੋਸ਼ਨੀ ਵਾਲੇ ਕਮਰੇ 'ਚ ਤੁਸੀਂ ਰੱਖ ਦਿਓ ਤਾਂ ਦੋਵਾਂ ਦਾ ਦਰਜਾ ਤੁਹਾਨੂੰ ਸੇਮ ਹੀ ਦਿਖੂਗਾ, ਦੋਵਾਂ ਦਾ ਦਿਮਾਗ ਇੱਕੋ ਲੈਵਲ 'ਤੇ ਦਿਖੂਗਾ, ਕਿਉਂਕਿ ਜਿੰਨਾ ਚਿਰ ਉਹਨਾਂ ਨੂੰ ਦਿਖੂਗਾ ਨਹੀਂ ਓਨਾ ਚਿਰ ਉਹ ਆਪਣਾ ਦਿਮਾਗ ਨੂੰ ਕਿਸ ਤਰ੍ਹਾਂ ਵਰਤਣਗੇ ਅਤੇ ਕੀ ਵਾ, ਕਿਉਂਕਿ ਹਨੇਰਾ ਹੋਊਗਾ ਅਤੇ ਬਿਨਾਂ ਇੱਕ ਰੋਸ਼ਨੀ ਵਾਲੀ ਜਗ੍ਹਾ 'ਤੇ ਉਹਨਾਂ ਨੂੰ ਬਿਠਾ ਦਿਓ ਤਾਂ ਦੋਵਾਂ ਦਾ ਦਰਜਾ ਸੇਮ ਹੀ ਹੋਊਗਾ। ਦੋਸਤੋ ਇਸ ਤਰ੍ਹਾਂ ਤੁਸੀਂ ਦੁਨੀਆ ਲਾ ਲਓ ਵੀ ਤੁਸੀਂ ਜੇਕਰ ਚੰਗੇ ਜੇ ਤਾਂ ਤੁਹਾਨੂੰ ਮਾੜਾ ਦਰਸਾਉਂਦੇ ਨੇ ਲੋਕ, ਅਤੇ ਜੇਕਰ ਤੁਸੀਂ ਮਾੜੇ ਜੇ ਤਾਂ ਤੁਹਾਨੂੰ ਚੰਗਾ ਦਰਸਾਉਂਦੇ ਨੇ, ਕਿਉਂਕਿ ਅੱਖਾਂ 'ਤੇ ਪੱਟੀਆਂ ਬੰਨ੍ਹੀਆਂ ਗਈਆਂ ਅਤੇ ਇਸ ਦੁਨੀਆ ਦੇ ਵਿੱਚ ਅਸੀਂ ਜੀ ਰਹੇ ਹਾਂ। ਪੜ੍ਹੇ ਲਿਖੇ ਇਨਸਾਨਾਂ ਦਾ ਵੀ ਕੋਈ ਓਨਾ ਚਿਰ ਫਾਇਦਾ ਨਹੀਂ ਜਿੰਨਾ ਚਿਰ ਉਹ ਆਪਣੇ ਜਿਹੜੇ ਗਿਆਨ ਨੂੰ ਵੰਡਦੇ ਨਹੀਂ ਆ। ਅਤੇ ਜਿਹੜੇ ਪੜ੍ਹੇ ਲਿਖੇ ਜੇ ਪੜ੍ਹੇ ਲਿਖੇ ਲੋਕ ਹੋਣ 'ਚ ਜੇ ਉਹਨਾਂ ਨੂੰ ਦੂਸਰੇ ਨੂੰ ਸਹੂਲਤਾਂ ਦੇਣੀਆਂ ਨਾ ਆਈਆਂ ਤਾਂ ਦੋਸਤੋ ਉਹ ਫਿਰ ਚੋਰ, ਠੱਗ ਅਤੇ ਨਿਕੰਮਿਆਂ ਦੀ ਗਿਣਤੀ ਦੇ ਵਿੱਚ ਆਉਂਦੇ ਨੇ, ਉਹਨਾਂ ਦਾ ਫਿਰ ਅਨਪੜ੍ਹ ਬੰਦਿਆਂ ਤੋਂ ਵੀ ਦਰਜਾ ਥੱਲੇ ਡਿੱਗ ਜਾਂਦਾ। ਅਗਰ ਅਸੀਂ ਦੋਸਤੋ ਆਪਣੇ ਆਪਣੀ ਸਿੱਖਿਆ ਨੂੰ, ਆਪਣੀ ਜਿਹੜੀ ਐਜੂਕੇਸ਼ਨ ਨੂੰ ਆਪਾਂ ਅਨਪੜ੍ਹ ਲੋਕਾਂ ਵਿੱਚ ਵੰਡੀਏ, ਜਿਨ੍ਹਾਂ ਨੂੰ ਨੌਲੇਜ ਨਹੀਂ ਹੈਗੀ ਉਹਨਾਂ ਨੂੰ ਵੰਡੀਏ, ਤਾਂ ਦੇਸ਼ ਦੇ ਵਿੱਚੋਂ ਅਨਪੜ੍ਹਤਾ ਦਾ ਜਿਹੜਾ ਕੋਹੜ ਆ, ਜਿਹੜਾ ਅਨਐਜੂਕੇਟਿਡ ਦਾ ਕੋਹੜ ਆ, ਉਹ ਖਤਮ ਹੋ ਸਕਦਾ ਵਾ। ਅਤੇ ਅਗਰ ਤੁਸੀਂ ਇਸ ਚੀਜ਼ ਨੂੰ ਉਲਟਾ ਵਰਤੋ ਤਾਂ ਮੈਂ ਗਰੰਟੀ ਦਿੰਦਾ ਵੀ ਫਿਰ ਤੁਹਾਡਾ ਦਰਜਾ ਇਹਨਾਂ ਨਾਲੋਂ ਵੀ ਥੱਲੇ ਡਿੱਗ ਜੂਗਾ, ਅਨਪੜ੍ਹ ਲੋਕਾਂ ਨਾਲੋਂ ਵੀ ਫਿਰ ਤੁਹਾਡਾ ਚੋਰ, ਠੱਗ ਅਤੇ ਨਿਕੰਮਿਆਂ ਦੀ ਗਿਣਤੀ ਦੇ ਵਿੱਚ ਨਾਮ ਆ ਸਕਦਾ ਵਾ, ਜਿਨ੍ਹਾਂ ਨੂੰ ਆਪਾਂ ਬੇਸ਼ੁਮਾਰ ਸਾਰੀ ਦੁਨੀਆ ਜਿਹਨੂੰ ਨੂੰ ਪੜ੍ਹਿਆ ਲਿਖੇ ਅਨਪੜ੍ਹ ਵੀ ਆਂਹਦੀ ਹੈ। ਇਸ ਨਾਮ ਦਾ ਦਰਜਾ ਤਾਂ ਆਪਾਂ ਨੂੰ ਪਹਿਲਾਂ ਹੀ ਮਿਲ ਚੁੱਕਿਆ ਵਾ ਜਿਹੜੇ ਪੜ੍ਹੇ ਲਿਖੇ ਨੇ। ਜੇ ਤੁਸੀਂ ਗਿਆਨ ਨਹੀਂ ਵੰਡਦੇ, ਜੇ ਲੋਕਾਂ 'ਚ ਕੋਈ ਗੱਲ ਨਹੀਂ ਕਰਦੇ, ਜਿਹਦਾ ਮਤਲਬ ਕਿ ਪੜ੍ਹੇ ਲਿਖੇ ਦਾ ਤੁਹਾਡਾ ਕੋਈ ਫਾਇਦਾ ਨਹੀਂ। ਮੈਂ ਵੀ ਪੜ੍ਹਿਆ ਲਿਖਿਆ ਮੰਨੂਗਾ ਆਪਣਾ, ਜੇ ਮੈਂ ਕਹੇ ਮੇਰੇ ਤੋਂ ਕਿਸੇ ਨਾਲ ਫਾਇਦਾ ਨਹੀਂ ਹੋਊਗਾ, ਮੈਂ ਨਿਕੰਮਿਆਂ ਦੀ ਗਿਣਤੀ ਦੇ ਵਿੱਚ ਉਸੇ ਵੇਲੇ ਹੀ ਆਪਣਾ ਦਰਜਾ ਹਾ ਹਾਸਲ ਕਰ ਲੂੰਗਾ ਵੀ ਜੇ ਮੈਂ ਕਿਸੇ ਦੇ ਕੰਮ ਨਾ ਆਊਂਗਾ। ਅਤੇ ਜੇ ਮੈਂ ਚੁਸਤ ਚਲਾਕੀਆਂ ਕਰੂੰਗਾ, ਹਰਾਮ ਦਾ ਪੈਸਾ ਖਾਊਂਗਾ ਅਤੇ ਕਿਸੇ ਨਾਲ ਠੱਗੀ ਚੋਰ ਚਕੈਤੀ ਕਰੂੰਗਾ, ਰੁਪਈਏ ਦੀ ਹੋਵੇ ਭਾਵੇਂ ਦੋ ਰੁਪਏ ਤੋਂ ਲੱਖ ਦੀ ਹੋਵੇ, ਕਰੋੜ ਦੀ ਹੋਵੇ, ਉਹ ਉਤਲੇ ਲੈਵਲ 'ਤੇ ਥੱਲੜੇ ਲੈਵਲ 'ਤੇ ਲੋਕ ਕਰਦੇ ਰਹਿੰਦੇ ਨੇ।
ਤੇ ਹੁਣ ਮੈਂ ਕੀਤੀਆਂ ਹੋਣ ਨਾ ਕੀਤੀਆਂ ਹੋਣ, ਤੁਸੀਂ ਐਸਟੀਮੇਟ ਲਾਉਂਦੇ ਹੋਵੋਗੇ, ਪਰ ਆਪਣਾ ਆਪਣਾ ਸਭ ਨੂੰ ਪਤਾ ਤੇ ਤੁਹਾਡੇ ਅੰਦਰ ਦਾ ਤੁਹਾਨੂੰ ਪਤਾ ਹੀ ਹੋਣਾ ਵੀ ਤੁਸੀਂ ਕਿਹੋ ਜਿਹੇ ਬੰਦੇ ਜੀ, ਹਨਾ। ਤੇ ਅਗਲੇ ਪੇਜ ਦੀ ਦੋਸਤੋ ਗੱਲ ਕਰਦੇ। ਦੋਸਤੋ ਅਗਲਾ ਪੇਜ ਹੈਗਾ ਪੇਜ ਨੰਬਰ ਅਠਵੰਜਾ। ਖੁਦ ਅੱਗ ਬਾਲਣ ਲਈ ਆਦਮੀ ਕੋਲ ਆਪਣਾ ਚੁੱਲ੍ਹਾ ਹੋਣਾ ਚਾਹੀਦਾ। ਕਿਸੇ ਦੂਸਰੇ ਦੇ ਘੋੜੇ 'ਤੇ ਸਵਾਰ ਹੋਣ ਵਾਲੇ ਨੂੰ ਦੇਰ ਸਵੇਰ ਉਸ ਤੋਂ ਉਤਰਨਾ ਹੀ ਪੈਂਦਾ ਤੇ ਉਸ ਨੂੰ ਉਹਦੇ ਮਾਲਕ ਹਵਾਲੇ ਕਰਨਾ ਹੀ ਪੈਂਦਾ ਹੈ। ਪਰਾਏ ਵਿਚਾਰਾਂ ਦੀ ਕਾਠੀ ਨਾ ਕੱਸੋ, ਆਪਣੇ ਵਿਚਾਰ ਆਪ ਖੋਜੋ। ਤੇ ਦੋਸਤੋ ਪੇਜ ਨੰਬਰ ਅਠਵੰਜਾ ਦੇ ਵਿੱਚ ਇੱਕ ਹੋਰ ਲਾਈਨ ਬਹੁਤ ਖੂਬਸੂਰਤ ਲਿਖੀ ਗਈ ਕਿ ਮੈਂ ਉਹਨਾਂ ਸ਼ਿਕਾਰੀਆਂ ਵਰਗਾ ਨਹੀਂ ਬਣਨਾ ਚਾਹੁੰਦਾ ਜੋ ਬਾਜ਼ਾਰੋਂ ਹਿਰਨ ਖਰੀਦ ਲੈਂਦੇ ਨੇ ਤੇ ਘਰ ਆ ਕੇ ਕਹਿੰਦੇ ਨੇ ਮੈਂ ਖੁਦ ਸ਼ਿਕਾਰ ਕਰਕੇ ਲੈ ਕੇ ਆਇਆ। ਇਹੋ ਜਿਹੇ ਫੋਕੇ ਫੰਕੜ ਬਹੁਤ ਤੁਹਾਨੂੰ ਮਹਿਫਲਾਂ 'ਚ ਮਿਲ ਜਾਣਗੇ। ਅੱਜ ਕੱਲ੍ਹ ਦੀਆਂ ਚੌਥੀ ਪੰਜਵੀਂ ਮਹਿਫਲ ਤੇ ਫੂੰ ਫੜਾਕੀ ਆ, ਤੁਸੀਂ ਹਿਸਾਬ ਲਾ ਲਓ ਆਪੇ ਹੀ। ਆਪਣੇ ਜਿਹਨੂੰ ਕਹਿੰਦੇ ਨਾ ਵੀ ਕੋਈ ਬੇਗਾਨਾ ਆ ਕੇ ਬੈਠਾ ਹੋਵੇ ਤੇ ਵਾਕਈ ਸਹੀ ਗੱਲ ਘੱਟ ਬੋਲਣਾ ਚਾਹੀਦਾ ਤਾਂ ਸੁਣਨਾ ਜ਼ਿਆਦਾ ਚਾਹੀਦਾ, ਜਾਂ ਕਿ ਬੇਗਾਨੀ ਮਹਿਫਲ 'ਚ ਬੈਠੇ ਹੋਈਏ, ਸੁਣੀਆਂ ਹੋਣਗੀਆਂ ਤੁਸੀਂ ਵੀ ਗੱਲਾਂ। ਆਪਣੇ ਰਾਹ ਸਾਨੂੰ ਆਪ ਖੋਜਣੇ ਚਾਹੀਦੇ ਆ ਤੇ ਮਦਦ ਲੈਣ ਦੀ ਬਹੁਤ ਘੱਟ ਕੋਸ਼ਿਸ਼ ਕਰਨੀ ਚਾਹੀਦੀ ਆ। ਕਰਨ ਦੀ ਜ਼ਿਆਦਾ ਕਰੋ ਪਰ ਮਦਦ ਲੈਣ ਦੀ ਬਹੁਤ ਘੱਟ ਕੋਸ਼ਿਸ਼ ਕਰੋ, ਕਿਉਂਕਿ ਅੱਜ ਕੱਲ੍ਹ ਲੋਕ ਇੱਦਾਂ ਕਿ ਮਦਦ ਨੂੰ ਅਹਿਸਾਨ ਦੇ ਰੂਪ ਵਿੱਚ ਤਬਦੀਲ ਕਰਕੇ ਤੁਹਾਨੂੰ ਅਹਿਸਾਨਾਂ ਦੀ ਪੰਡ ਬੰਨ੍ਹ ਕੇ ਤੁਹਾਡੇ ਨਾਲ ਵੱਖੀ ਦੇ ਬੰਨ੍ਹ ਕੇ ਤੁਹਾਨੂੰ ਤੋਰ ਦੇਣਗੇ। ਤਾਂ ਇੱਦਾਂ ਦੇ ਲੋਕ ਤੁਹਾਨੂੰ ਪੈਰ ਪੈਰ 'ਤੇ ਟੱਕਰਦੇ ਰਹਿਣਗੇ। ਹੇਠਾਂ ਵੇਖ ਕੇ ਜ਼ਰੂਰ ਚੱਲੋ ਤੇ ਸੋਚ ਉੱਚੀ ਰੱਖੋ। ਹਾਂ, ਇਸੇ ਚੀਜ਼ਾਂ ਦੇ ਉੱਤੋਂ ਮਦਦ ਅਹਿਸਾਨ ਦੇ ਉੱਤੇ ਮੈਂ ਇੱਕ ਨਿਰਧਾਰਤ ਪੋਡਕਾਸਟ ਕੀਤਾ ਜੀ, ਜਿਹੜੇ ਆਪਣੇ ਰਿਸ਼ਤੇ ਹੁੰਦੇ ਨੇ Kuj Yaar Pyar te Ristedaar. Kuj Yaar Pyar te Ristedaar ਦੋਸਤੋ ਡਿਸਕ੍ਰਿਪਸ਼ਨ 'ਚ ਵੀ ਤੁਹਾਨੂੰ ਲਿੰਕ ਮਿਲ ਜੂਗਾ ਤੇ ਤੁਸੀਂ ਉਹ ਪੋਡਕਾਸਟ ਨੂੰ ਸੁਣਿਓ। ਇੱਕ ਘੰਟੇ ਦਾ ਪੋਡਕਾਸਟ ਆ, ਬਹੁਤ ਉਹਦੇ ਵਿੱਚ ਗੱਲਾਂ ਕੀਤੀਆਂ ਗਈਆਂ ਵਾ, ਬਹੁਤ ਡਿਫਾਈਨ ਗੱਲਾਂ ਕੀਤੀਆਂ ਗਈਆਂ, ਹਰ ਰਿਸ਼ਤੇ ਨੂੰ ਡਿਫਾਈਨ ਕਰਕੇ ਰੱਖ ਦਿੱਤਾ ਗਿਆ। ਮੈਨੂੰ ਲੱਗਦਾ ਨਹੀਂ ਵੀ ਸਾਰੇ ਓਵਰਆਲ ਕਈਆਂ ਵੱਲੋਂ ਗੱਲ ਤੁਹਾਨੂੰ ਨਾ ਸਮਝ ਲੱਗੇ, ਪਰ ਓਵਰਆਲ ਜਿਹੜੀ ਜਿਹੜੀ ਗੱਲ ਕੀਤੀ ਗਈ ਉਹ ਨਿਰਧਾਰਤ ਜ਼ਰੂਰ ਕਰੂਗੀ ਤੁਹਾਨੂੰ ਆਪਣੀ ਲਾਈਫ ਦੇ ਉੱਤੇ, ਸੁਣਿਓ ਜ਼ਰੂਰ। ਤੇ ਦੋਸਤੋ ਪੇਜ ਨੰਬਰ ਉਣੰਜਾ ਤੇ ਲਿਖਿਆ ਹੋਇਆ ਕਿ ਨਦੀਆਂ ਨੂੰ ਪਿਆਰ ਹੁੰਦਾ ਪੱਥਰਾਂ ਦੇ ਨਾਲ ਤੇ ਇਨਸਾਨ ਨੂੰ ਪਿਆਰ ਕਰਨਾ ਚਾਹੀਦਾ ਦਰਖਤਾਂ ਦੇ ਨਾਲ। ਅਗਰ ਆਪਾਂ ਅੱਜ ਪਿਆਰ ਕਰਕੇ ਉਹਨਾਂ ਨੂੰ ਦਰਖਤਾਂ ਨੂੰ ਲਾਵਾਂਗੇ ਤੇ ਕੁਝ ਸਾਲਾਂ ਦੇ ਵਿੱਚ ਉਹਨਾਂ ਨੂੰ ਠੰਡੀ ਛਾਂ ਤੇ ਮਿੱਠੇ ਫਲ ਦੇਣਗੇ। ਇਸ ਚੀਜ਼ ਲਈ ਹੁਣੇ ਸਾਨੂੰ ਉੱਠ ਜਾਣਾ ਚਾਹੀਦਾ, ਸਾਨੂੰ ਅਲਾਰਮ ਅਲਾਰਮਾਂ 'ਤੇ ਨਿਰਭਰ ਨਹੀਂ ਰਹਿਣਾ ਚਾਹੀਦਾ ਜੋ ਦੁਨੀਆ ਵੱਲੋਂ ਦਿੱਤੇ ਜਾਂਦੇ ਨੇ। ਸਾਨੂੰ ਆਪਣੀ ਜ਼ਿੰਮੇਵਾਰੀ ਆਪ ਲੈ ਕੇ ਉੱਠਣਾ ਚਾਹੀਦਾ ਤੇ ਜੋ ਜੋ ਤੁਹਾਡਾ ਕਰਤੱਵ ਆ, ਕੁਛ ਵੀ ਆ, ਤੁਸੀਂ ਪਾਣੀ ਬਚਾ ਸਕਦੇ, ਰੁੱਖ ਲਗਾ ਸਕਦੇ, ਤੇ ਇਹ ਚੀਜ਼ਾਂ ਨੂੰ ਬੇਸਿਕ ਜਿਹੜੀਆਂ ਇਹਨੂੰ ਸਮਝਣਾ ਪੈਣਾ ਤੇ ਇਹਨਾਂ ਨੂੰ ਬਚਾਉਣਾ ਪੈਣਾ। ਤੇ ਇਹ ਚੀਜ਼ਾਂ ਨੂੰ ਛੇਤੀ ਤੋਂ ਛੇਤੀ ਸਮਝਿਆ ਜਾਵੇ, ਨਹੀਂ ਤੇ ਆਉਣ ਵਾਲੇ ਟਾਈਮ 'ਤੇ ਅਲਾਰਮ ਨਹੀਂ ਵੱਜਣੇ ਤੇ ਤੁਹਾਡੀ ਜ਼ਿੰਦਗੀ ਸਮਾਪਤ ਹੋ ਸਕਦੀ ਹੈ। ਤੇ ਇਨਸਾਨ ਨੂੰ ਕੁਦਰਤ ਦੇ ਨਾਲ ਹਮੇਸ਼ਾ ਪਿਆਰ ਕਰਦੇ ਰਹਿਣਾ ਚਾਹੀਦਾ, ਕਿਉਂਕਿ ਕੁਦਰਤ ਤੁਹਾਨੂੰ ਹਮੇਸ਼ਾ ਪਿਆਰ ਕਰਦੀ ਹੈ ਤੇ ਕਰਦੀ ਆ ਰਹੀ ਹੈ ਤੇ ਕਰਦੀ ਰਹੇਗੀ ਕੁਝ ਸਮੇਂ ਤੱਕ। ਤੇ ਤੁਸੀਂ ਸੋਚੋ ਤੁਸੀਂ ਕੁਦਰਤ ਨੂੰ ਕੀ ਵਾਪਸ ਦਿੱਤਾ ਉਹਦੇ ਪਿਆਰ ਬਦਲੇ। ਇਹ ਤੁਹਾਨੂੰ ਵੀ ਪਤਾ ਤੇ ਮੈਨੂੰ ਵੀ ਪਤਾ, ਇਹ ਤੁਸੀਂ ਵੀ ਸਿਆਣੇ ਹੋ ਤੇ ਮੈਂ ਵੀ ਸਿਆਣਾ। ਅਗਲੇ ਬੰਨੇ ਗੱਲ ਕਰਦੇ ਦੋਸਤੋ ਪੇਜ ਨੰਬਰ ਪੈਂਹਠ ਦੀ ਵਿੱਚ ਲਿਖਿਆ ਕਿ ਕੰਧਾਂ ਮਜ਼ਬੂਤ ਨਹੀਂ ਹੈ ਤਾਂ ਸੋਹਣਾ ਪੱਕਾ ਮਕਾਨ ਵੀ ਢਹਿ ਸਕਦਾ। ਇੱਥੇ ਗੱਲ ਵਿਚਾਰਾਂ ਦੇ ਵੀ ਕਰੂੰਗਾ ਮੈਂ। ਦੋਸਤੋ ਪੰਜਾਬ ਦੀਆਂ ਕੰਧਾਂ ਦਿਨੋਂ ਦਿਨ ਛੋਟੀਆਂ ਹੁੰਦੀਆਂ ਜਾ ਰਹੀਆਂ ਨੇ ਟੁੱਟ ਕੇ। ਟੁੱਟਣ ਦਾ ਕਾਰਨ ਹੈ ਕਿ ਟੁੱਟਣ ਦਾ ਕਾਰਨ ਮੈਂ ਸਮਝਦਾ ਕਿ ਪੜ੍ਹੇ ਲਿਖੇ ਲੋਕਾਂ ਦੀ ਡਿਊਟੀ ਚੰਗੇ ਢੰਗ ਨਾਲ ਨਾ ਨਿਭਾਈ ਜਾਣੀ, ਕਿਸੇ ਦੇ ਹੱਕ ਦੀ ਕਮਾਈ ਖਾ ਕੇ ਪਾਰਟੀ 'ਤੇ ਨਸ਼ਾ ਕਰਨਾ, ਮਹਿੰਗੇ ਜ਼ਮੀਨ ਨੂੰ ਸਸਤੇ ਭਾਅ 'ਤੇ ਵੇਚ ਦੇਣਾ, ਤੇ ਸ਼ਰੇਆਮ ਅੰਗ ਪ੍ਰਦਰਸ਼ਨ ਕਰਕੇ ਮੂਰਖਾਂ ਦਾ ਟੋਲਾ ਆਨਲਾਈਨ ਤੇ ਆਫਲਾਈਨ ਇਕੱਠਾ ਕਰਕੇ ਆਪਣੇ ਵੱਲ ਆਕਰਸ਼ਿਤ ਕਰਨਾ ਕੁਝ ਕੁੜੀਆਂ ਵੱਲੋਂ, ਤੇ ਸਹੀ ਸਹੂਲਤਾਂ ਨੂੰ ਚੰਗੇ ਤਰੀਕੇ ਨਾਲ ਨਾ ਦਿੱਤਾ ਜਾਣਾ, ਤੇ ਮੂਰਖਾਂ ਦੀ ਦਿਲਦਾਰੀ ਦੱਸਣੀ ਤੇ ਫੋਕਾ ਮਾਣ ਮਹਿਸੂਸ ਕਰਵਾਉਣਾ ਸਟੇਜਾਂ ਤੇ ਚੜ੍ਹਾ ਕੇ, ਤੇ ਆਪਣੇ ਮੂੰਹੋਂ ਆਪ ਦੀ ਤਾਰੀਫ ਕਰਨਾ ਝੂਠਾ ਤੇ ਨਕਲੀ ਕਿਰਦਾਰ ਰੱਖਣ ਦੇ ਬਾਵਜੂਦ ਵੀ, ਤੇ ਸਰਕਾਰੀ ਮਹਿਕਮੇ ਚੋਂ ਕਈ ਲੋਕਾਂ ਵੱਲੋਂ ਰਿਸ਼ਵਤ ਲੈ ਕੇ ਆਮ ਇਨਸਾਨ ਦੀਆਂ ਦਿੱਤੀਆਂ ਆਮ ਇਨਸਾਨ ਨੂੰ ਦਿੱਤੀਆਂ ਸਹੂਲਤਾਂ ਦੀ ਮਜਬੂਰੀ ਤੋਂ ਤਰਲਿਆਂ ਤੱਕ ਲਿਆਉਣਾ। ਤੇ ਦੇਸ਼ 'ਚ ਅਨਪੜ੍ਹਤਾ ਹੈ, ਪਰ ਪੜ੍ਹੇ ਲਿਖੇ ਤੇ ਐਜੂਕੇਟਡ ਦਾ ਕੰਮ ਹੈ ਕਿ ਜਾਗਰੂਕ ਕਰਨਾ ਤੇ ਮਦਦ ਕਰਨਾ, ਨਾ ਕਿ ਉਲਟਾ ਉਹਨਾਂ ਨੂੰ ਚੂਨਾ ਲਾਉਣਾ। ਤੇ ਉਹ ਰੱਬ ਦੀ ਕਚਹਿਰੀ ਤੋਂ ਪਹਿਲਾਂ ਹੀ ਦੁਨੀਆ ਦੀ ਕਚਹਿਰੀ 'ਚੋਂ ਆਪਣਾ ਕੁੰਡਾ ਕਰਵਾ ਕੇ ਫੇਰ ਹੀ ਉਹ ਉਸ ਵੱਲ ਕੂਚ ਕਰਦੇ ਨੇ। ਤੇ ਤੁਸੀਂ ਲੋਕ ਵੀ ਅਫਸਰ ਜਾਂ ਕਰਮਚਾਰੀ ਹੋ ਸਕਦੇ, ਪ੍ਰਾਈਵੇਟ ਜਾਂ ਸਰਕਾਰੀ, ਕਿਸੇ ਵੀ ਕਿੱਤੇ 'ਚ ਆਪਣਾ ਕੰਮ ਜ਼ਰੂਰ ਸਮਝਣਾ ਚਾਹੀਦਾ। ਕਈ ਲੋਕ ਹੁੰਦੇ ਨੇ, ਸਾਰੇ ਬੰਨੇ ਹੁੰਦੇ ਨੇ। ਹੁਣ ਮੈਂ ਕਿਸੇ ਪਿੱਛੇ ਬੈਠਾ ਹੋਊਂਗਾ, ਮੇਰਾ ਕੋਈ ਅਫਸਰ ਹੋਊਗਾ ਜਾਂ ਮੇਰਾ ਅਫਸਰ ਜਾਂ ਮੇਰੇ ਪਿੱਛੇ ਕੋਈ ਬੈਠਾ ਹੋਊਗਾ ਤੇ ਮੈਂ ਚਲਾਕੀ ਮਾਰੂੰਗਾ ਤੇ ਮੇਰੇ ਨਾਲ ਕਈਆਂ ਘਰ ਦੇ ਨੁਕਸਾਨ ਹੋਣਗੇ, ਆਉਣ ਵਾਲਿਆਂ ਦੇ ਵੀ ਤੇ ਪਿੱਛੇ ਵੀ, ਕਿਉਂਕਿ ਮੈਨੂੰ ਗਾਲ ਕੋਈ ਕੱਢੂਗਾ ਤੇ ਪਿਛਲਿਆਂ ਨੂੰ ਵੀ ਨਾਲ ਹੀ ਜਾਊਗੀ। ਸਾਰਾ ਵਾ ਮਹਿਕਮਾ ਹੀ ਫਿਰ ਮਾੜਾ ਵੱਜਦਾ, ਪ੍ਰਾਈਵੇਟ ਜਾਂ ਸਰਕਾਰੀ ਤੁਸੀਂ ਕੋਈ ਵੀ ਲਾ ਲਓ। ਤੇ ਮੈਂ ਵੀ ਸਾਰਿਆਂ ਨੂੰ ਨਹੀਂ ਕਹਿ ਰਿਹਾ, ਕੁਝ ਜਿਹੜੇ ਬੰਦੇ ਹੁੰਦੇ ਨੇ ਹੁੰਦੇ ਨੇ ਮੇਰਾ ਜ਼ਰੂਰ ਵਾਹ ਪੈਂਦਾ। ਮੈਂ ਤਾਂਹੀਓ ਹਰ ਵਾਰੀ ਵੀਡੀਓ 'ਚ ਕਹਿੰਦਾ ਹੁੰਦਾ ਵੀ ਇਹ ਕੋਈ ਚੰਗਾ ਬੰਦਾ ਦੇਖ ਲੇ ਤੇ ਇਸ ਚੀਜ਼ ਵੱਲ ਵੀ ਧਿਆਨ ਦੇਣਾ ਚਾਹੀਦਾ ਵੀ ਅੱਧੀ ਅਨਪੜ੍ਹਤਾ ਦਾ ਫਾਇਦਾ ਸਰਕਾਰੀ ਜਿਹੜੇ ਕਰਮਚਾਰੀ ਬੈਠੇ ਨੇ, ਪ੍ਰਾਈਵੇਟ ਸੈਕਟਰ 'ਚ ਬੈਠੇ ਨੇ, ਉਹ ਠੱਗੀਆਂ ਠੋਰੀਆਂ ਤੋਂ ਹੀ ਕਰਕੇ ਉਹਨਾਂ ਨਾਲ ਜਿਹੜੀ ਹੁੰਦੀ ਹੈ ਮਾਸੂਮੀਅਤ ਤੇ ਜਿਹੜਾ ਹੁੰਦਾ ਖੂਨ ਪਸੀਨੇ ਦੀ ਮਿਹਨਤ ਉਹਨਾਂ ਦੀ ਗਵਾਉਂਦੇ ਨੇ। ਮੇਰੇ ਨਾਲ ਹੀ ਬੜੇ ਮੱਥੇ ਵੱਜਦੇ ਰਹੇ ਨੇ ਤੇ ਮੈਂ ਵੀ ਬੜੇ ਮਾਰਦੇ ਨੇ ਮੱਥੇ, ਕੁਛ ਬਣਿਆ ਤਾਂ ਹੈ ਨਹੀਂਗਾ। ਪਰ ਅਗਲੇ ਬੰਨੇ ਗੱਲ ਕਰਦੇ ਹਾਂ, ਕੋਈ ਗੱਲ ਨਹੀਂ। ਅਗਲੇ ਬੰਨੇ ਗੱਲ ਕਰਦੇ ਦੋਸਤੋ ਪੇਜ ਨੰਬਰ ਛਿਆਸਠ ਦੀ। ਤੇ ਇਨਸਾਨ ਨੂੰ ਦੋ ਅੱਖਾਂ ਦੋ ਕੰਨ ਕਿਉਂ ਦਿੱਤੇ ਗਏ ਨੇ ਤੇ ਜ਼ੁਬਾਨ ਇੱਕ ਕਿਉਂ? ਕਿਉਂਕਿ ਜ਼ੁਬਾਨ 'ਚੋਂ ਬੋਲਣ ਲੱਗਿਆ ਦੋ ਅੱਖਾਂ ਨਾਲ ਪਹਿਲਾਂ ਦੇਖ ਲੈ ਵੀ ਕੀ ਪੜ੍ਹਿਆ ਸੀ ਤੇ ਕੰਨਾਂ ਨੂੰ ਸੁਣਾ ਦੇ ਮੈਂ ਕੀ ਬੋਲਣ ਲੱਗਾ। ਇਸ ਤੋਂ ਬਾਅਦ ਉਹਨੂੰ ਅਗਲੇ ਇਨਸਾਨ ਦੇ ਨਾਲ ਵਿਚਾਰ ਸਾਂਝੇ ਕਰਨੇ ਚਾਹੀਦੇ ਨੇ ਜਾਂ ਦੁਨੀਆ ਦੇ ਨਾਲ ਵਿਚਾਰ ਸਾਂਝੇ ਕਰਨੇ ਚਾਹੀਦੇ ਨੇ। ਅਗਰ ਤੁਹਾਨੂੰ ਮਾਈਕ ਮਿਲਿਆ ਤੇ ਤੁਹਾਡੀ ਬਹੁਤ ਜ਼ਿੰਮੇਵਾਰੀ ਵੱਡੀ ਹੈ, ਕਿਉਂਕਿ ਤੁਸੀਂ ਜੋ ਬੋਲੋਗੇ ਅਗਰ ਸੁਣਨ ਵਾਲੇ ਤੁਹਾਡੇ ਜ਼ਿਆਦਾ ਨੇ ਤੇ ਮੈਨੂੰ ਲੱਗਦਾ ਵੀ ਪੁੱਠੇ ਵੀ ਪੈ ਸਕਦੇ ਨੇ। ਅਗਰ ਤੁਸੀਂ ਗਲਤ ਬੋਲੋ ਤੇ ਉਹਨਾਂ ਨੂੰ ਪੁੱਠਿਆ ਸਿੱਖਿਆ ਮਿਲ ਸਕਦੀ ਹੈ। ਇਸ ਕਰਕੇ ਸੋਚ ਕੇ ਬੋਲੋ। ਹਾਂ, ਗੁੱਸਾ ਹੈ ਤੁਹਾਡਾ ਕਿਸੇ ਲੈਵਲ 'ਤੇ ਹੈ ਤਾਂ ਉਸ ਚੀਜ਼ ਨੂੰ ਉਸ ਤਰੀਕੇ ਨਾਲ ਉਤਾਰੋ ਤੇ ਉਹਨੂੰ ਵਧੀਆ ਤਰੀਕੇ ਨਾਲ ਹੋਰ ਕਿਸੇ ਨੂੰ ਵੀ ਜਾਗਰੂਕ ਕਰਨਾ ਚਾਹੀਦਾ। ਅਗਰ ਗੁੱਸਾ ਹੈ ਕਿਸੇ ਚੀਜ਼ ਤੋਂ, ਕੋਈ ਚੀਜ਼ ਮਾੜੀ ਹੋਈ ਜਾਂ ਚੰਗੀ ਹੋਈ। ਤੇ ਅਗਲੇ ਬੰਨੇ ਗੱਲ ਕਰਦੇ ਦੋਸਤੋ ਪੇਜ ਨੰਬਰ ਸੜਸਠ ਦੀ। ਇਸ ਕਿਤਾਬ ਦੇ ਵਿੱਚੋਂ ਮੈਂ ਜੇ ਗੱਲ ਕਰਾਂ ਤੇ ਬਹੁਤ ਪੇਜ ਇੱਦਾਂ ਦੇ ਨੇ ਜਿਹੜੇ ਮੈਂ ਵਿੱਚੋਂ ਛੱਡ ਵੀ ਗਿਆ। ਮੈਂ ਓਵਰਆਲ ਇਹ ਸਮਝਾਉਣਾ ਚਾਹੁੰਦਾ ਵੀ ਤੁਹਾਨੂੰ ਇਸ ਕਿਤਾਬ ਨੂੰ ਪੜ੍ਹਨਾ ਚਾਹੀਦਾ। ਤੁਹਾਨੂੰ ਜਿਹੜਾ ਮੋਟਾ ਪੇਜ ਲੱਗਣਾ ਨਾ, ਕਿੰਨੀ ਮੋਟੀ ਆ, ਮੈਂ ਪਿਛਲੀ ਵੀ ਗੱਲ ਕਰਾਂ ਕਿੰਨੀ ਮੋਟੀ, ਪਰ ਨਹੀਂ ਮੈਨੂੰ ਲੱਗਦਾ ਵੀ ਤੁਸੀਂ ਥੋੜ੍ਹੇ ਡਾਮਾਡੋਲ ਹੋਵੋਗੇ ਜਿਹਦੇ ਵਿੱਚ ਪੜ੍ਹੋਗੇ, ਪਰ ਤੁਹਾਨੂੰ ਜ਼ਿਆਦਾਤਰ ਕਿਤਾਬ ਆਪਣੇ ਜਿਹੜੇ ਲਾਈਫ ਦੇ ਉੱਤੇ ਹੀ ਨਿਰਧਾਰਤ ਲੱਗੂਗੀ ਵੀ ਹਾਂ ਯਾਰ, ਕਿਉਂਕਿ ਦੇਸੀ ਦੇਸੀ ਇੱਕ ਦੇਸੀ ਗੱਲ ਦੱਸੀ ਗਈ ਇਹਦੇ ਵਿੱਚ ਜੋ ਵਰਲਡ ਤੋਂ ਦੱਸੀ ਜਾਂਦੀ ਵੀ ਵਰਲਡ 'ਚ ਦੇਸੀ, ਕਿਉਂਕਿ ਇੱਕ ਅਮਰੀਕਾ ਦਾ ਹੀ ਪਿੰਡ ਹੈਗਾ, ਮੈਂ ਕਿਸੇ ਵੀਡੀਓ ਦੇ ਵਿੱਚ ਵੇਖਣਾ, ਉਹ ਵੀ ਦੇਸੀ ਤਰੀਕੇ ਨਾਲ ਰਹਿੰਦੇ, ਮੋਬਾਈਲ ਦੀ ਸਹੂਲਤ ਨਹੀਂ ਯੂਜ਼ ਕਰਦੇ, ਲਾਈਟ ਨਹੀਂ ਯੂਜ਼ ਕਰਦੇ, ਬਹੁਤ ਚੀਜ਼ਾਂ ਨੇ। ਇਹ ਨਹੀਂ ਵੀ ਇੰਡੀਆ ਇਕੱਲਾ ਗਰੀਬ ਦੇਸ਼ ਹੈ, ਬਹੁਤ ਇਹ ਤੋਂ ਵੀ ਥੱਲੇ ਗਏ ਗੁਜ਼ਰੇ ਨੇ। ਤੇ ਇਹਨਾਂ ਨੂੰ ਥੱਲੇ ਡੇਗਣ ਵਾਲੇ ਇਨਸਾਨ ਹੁੰਦੇ ਨੇ ਤੁਹਾਡੇ ਮੇਰੇ ਵਰਗੇ। ਮੈਂ ਉਹ ਗੱਲ ਫੇਰ ਕਹਿ ਚੁੱਕਿਆ ਵੀ ਚੰਗੇ ਮਾੜੇ, ਠੱਗ ਤੇ ਚੋਰ, ਨਿਕੰਮੇ ਤੇ ਪੜ੍ਹੇ ਲਿਖੇ ਅਨਪੜ੍ਹ, ਇਹਨਾਂ ਚੋਂ ਗਿਣਤੀਆਂ ਦੇ ਵਿੱਚ ਆਉਂਦੇ ਨੇ। ਇਹਨਾਂ ਦੀ ਜ਼ਿਆਦਾ ਗਿਣਤੀ ਤਾਂ ਨਹੀਂ ਹੈਗੀ, ਪਰ ਇਹਨਾਂ ਦੀ ਜ਼ਿਆਦਾ ਗਿਣਤੀ ਜ਼ਰੂਰ ਹੈ, ਪਰ ਇਹਨਾਂ ਦੇ ਕਰੈਕਟਰ ਦੀ ਜ਼ਿਆਦਾ ਗਿਣਤੀ ਨਹੀਂ ਹੈਗੀ, ਬੰਦਿਆਂ ਦੀ ਜ਼ਿਆਦਾ ਗਿਣਤੀ ਜ਼ਰੂਰ ਹੈ ਇਸ ਵਕਤ।
ਪੇਜ ਨੰਬਰ ਸੜਸਠ ਤੇ ਲਿਖਿਆ ਕਿ ਗੱਲ ਗੱਲ ਤੇ ਸੱਚੇ ਤੇ ਸਹੁੰਆਂ ਖਾਣ ਵਾਲੇ ਇਨਸਾਨ ਤੋਂ ਬਚਣਾ ਚਾਹੀਦਾ, ਕਿਉਂਕਿ ਕੋਰੇ ਝੂਠੇ ਵੀ ਹੋ ਸਕਦੇ ਨੇ ਤੇ ਹੁੰਦੇ ਨੇ ਤੇ ਹੈਗੇ ਨੇ। ਗਿਣਤੀ ਜੇ ਮੈਂ ਜ਼ਿਆਦਾ ਕਵਾਂ ਤੇ ਦੋਵਾਂ ਪੱਖੋਂ, ਕੁੜੀਆਂ ਮੁੰਡੇ ਦੋਵਾਂ ਜਾਤੀਆਂ ਦੇ ਵਿੱਚ ਹੈਗੀ ਹੈ। ਮੈਂ ਵੀ ਖਾਂਦਾ ਹੋਊਂਗਾ ਸਹੁੰਆਂ, ਨਹੀਂ ਖਾਂਦਾ ਹੋਊਂਗਾ, ਪਰ ਮੈਨੂੰ ਲੱਗਦਾ ਛੋਟੇ ਹੁੰਦੇ ਇਹੋ ਜਿਹੀ ਸ਼ਰਾਰਤਾਂ ਕਰਦੇ ਰਹੇ ਆਪਾਂ ਵੀ ਮੈਂ ਸਹੁੰ ਖਾਂਦਾ, ਮੰਮੀ ਮੈਂ ਚਾਕਲੇਟ ਨਹੀਂ ਖਾਧੀ, ਮੈਂ ਆਹ ਨਹੀਂ ਖਾਧਾ, ਮੈਂ ਸਲੇਟੀ ਨਹੀਂ ਖਾਧੀ, ਹੈ ਨਾ, ਇਹੋ ਜਿਹੇ ਸ਼ਰਾਰਤਾਂ ਕਰਦੇ ਰਹੇ। ਪਰ ਵੱਡੇ ਹੋ ਗਏ ਜਦੋਂ ਸਹੁੰ ਦਾ ਮਹੱਤਵ ਪਤਾ ਲੱਗਾ ਵੀ ਹਾਂ ਯਾਰ ਇਹ ਪੁੱਠੀ ਪੈਂਦੀ ਹੈ, ਫਿਰ ਮੈਨੂੰ ਨਹੀਂ ਲੱਗਦਾ ਵੀ ਮੈਂ ਕਿਸੇ ਝੂਠੇ ਕੰਮ 'ਚ ਸੱਚੇ ਕੰਮ 'ਚ ਸਹੁੰ ਖਾਧੀ ਹੋਵੇ। ਜੇ ਝੂਠ ਮਾਰਿਆ ਤੇ ਲੋਕਾਂ ਨੇ ਮਰਵਾਇਆ, ਤੇ ਜੇ ਸੱਚ ਮਾਰਿਆ ਤੇ ਉਹਦਾ ਨੁਕਸਾਨ ਹੋਇਆ। ਇਹ ਹੈ ਚੀਜ਼, ਤੇ ਇਹ ਚੀਜ਼ ਨੂੰ ਸਮਝਣਾ ਵੀ ਚਾਹੀਦਾ ਵੀ ਮੈਂ ਝੂਠ, ਜੇ ਮੈਂ ਝੂਠ ਮਾਰੇ ਬੜੇ ਨਿੱਕੇ ਨਿੱਕੇ ਮਾਰੇ ਆ, ਵੀ ਜੇ ਮੈਂ ਕਿਤੇ ਸਪੋਜ਼ ਮੈਂ ਜਾਣਾ ਨਹੀਂ ਚਾਹੁੰਦਾ ਕਿਤੇ ਰਾਤ ਨੂੰ ਤੇ ਮੈਂ ਆਖਣਾ ਵੀ ਮੈਂ ਬਿਜ਼ੀ ਹਾਂ, ਇਹੋ ਜਿਹੇ ਝੂਠ ਕ- ਕਹਿ ਦੇਣੇ। ਇਹੋ ਜਿਹੇ ਝੂਠਾਂ ਦੀ ਗੱਲ ਕਰ ਰਿਹਾ ਮੈਂ, ਉਹੋ ਜਿਹੇ ਝੂਠ ਨਹੀਂ ਮਾਰੇ। ਜਿਹੜੀ ਵੀ ਮੈਂ ਕਮਾਈ ਕਰਦਾ ਉਹ ਵਾਈਟ ਕਮਾਈ ਹੈ, ਚਿੱਟੇ ਤੋਂ ਕਮਾਉਣ ਨਹੀਂ ਡਿਆ ਮੈਂ, ਵਾਈਟ ਕਮਾਈ ਆ। ਤੇ ਜਿਹੜੀ ਮਿਹਨਤ ਕਰਕੇ ਕਮਾਈ ਦੀ, ਜੇ ਦੋ ਨੰਬਰ ਦੀ ਹੁੰਦੀ ਤੇ ਮੈਨੂੰ ਪਤਾ ਮੇਰੀ ਕਿੱਥੇ ਲੱਗਣੀ, ਗੋਡੇ ਗਾਡੇ ਟੁੱਟ ਜਾਂਦੇ ਨੇ, ਜਿਹੜੇ ਐਂ ਸਰੀਰ ਨੂੰ ਐਂ ਮਨ ਪੈ ਜਾਂਦਾ ਵਾ ਤੇ ਬਿਮਾਰੀਆਂ ਲੱਗ ਜਾਂਦੀਆਂ ਬੰਦੇ ਨੂੰ। ਮੈਂ ਦੇਖੇ ਹੋਏ ਇਨਸਾਨ, ਇਸ ਕਰਕੇ ਮੈਂ ਡਰਦਾ ਇਹ ਚੀਜ਼ ਤੋਂ। ਹਰਾਮ ਦੀ ਕਮਾਈ ਨਾਕਾਮ ਬਣਾ ਦਿੰਦੀ ਆ ਤੇ ਜਿਹੜੀ ਸੱਚ ਹੱਕ ਦੀ ਕਮਾਈ ਆ ਉਹ ਬੰਦੇ ਨੂੰ ਇਨਸਾਨ ਬਣਾ ਦਿੰਦੀ ਆ, ਤੇ ਉਹ ਬਣਨਾ ਚਾਹੀਦਾ ਮੇਰੇ ਖਿਆਲ ਵੀ ਤੁਹਾਨੂੰ ਹੱਕ ਸੱਚ ਦੀ ਕਮਾਈ। ਮੈਂ ਕਹਿੰਦਾ ਵੀ ਤੁਸੀਂ ਹਜ਼ਾਰ ਰੁਪਇਆ ਕਮਾ ਲਓ, ਮੈਂ ਜੇ ਕਹਾਂ ਵੀ ਤੁਸੀਂ ਲੱਖ ਰੁਪਇਆ ਕਮਾ ਕੇ ਕਰੋਗੇ ਵੀ ਕੀ? ਕਿੰਨੇ ਕੇਸ ਵੇਖ ਲਏ, ਜੇ ਤੁਸੀਂ ਕੁੜੀ ਪਿੱਛੇ ਭੱਜੋਗੇ ਤੇ ਕੁੜੀ ਵੀ ਐਟਲੀਸਟ ਬੰਦੇ ਪਿੱਛੇ ਭੱਜਦੀ, ਪੈਸਾ ਹੋਣ ਤੋਂ ਬਾਵਜੂਦ ਵੀ। ਆਪਣੇ ਪਿੱਛੇ ਭੱਜੋ, ਕੋਈ ਨਾ ਕੋਈ ਭੱਜੂ, ਤੁਹਾਡੇ ਪਿੱਛੇ ਨਹੀਂ ਭੱਜਿਓ, ਮੈਟਰ ਨਹੀਂ ਕਰਦਾ। ਜ਼ਿੰਦਗੀ ਇਕੱਲਿਆਂ ਜੀਣ ਵਾਲੀ ਹੋ ਚੁੱਕੀ ਹੈ ਤੇ ਲੋਕ ਜੀ ਵੀ ਰਹੇ ਨੇ। ਲੋਕਾਂ ਨੂੰ ਪਤਾ ਚੱਲ ਗਿਆ ਵੀ ਸਿੰਗਲ ਫੱਟੀ ਆਇਆ ਤੇ ਸਿੰਗਲ ਫੱਟੀ ਜਾਣਾ, ਇਹ ਲੋਕਾਂ ਨੂੰ ਪਤਾ ਲੱਗ ਚੁੱਕਿਆ ਹੋਇਆ। ਬਾਕੀ ਜ਼ਰੂਰ ਬਣੋ ਜੇ ਕੋਈ ਬਣਦਾ ਤੁਹਾਡਾ। ਬਾਕੀ ਅਗਲੇ ਪੇਜ ਨੰਬਰ ਇਕਹੱਤਰ ਦੀ ਗੱਲ ਕਰਾਂ ਤਾਂ ਲੋਕਾਂ ਦੀ ਇੱਜ਼ਤ ਕਰਨੀ ਫਿਰ ਸਿੱਖੋ, ਪਹਿਲਾਂ ਆਪਣੀ ਜ਼ੁਬਾਨ ਦੀ ਇੱਜ਼ਤ ਕਰਨਾ ਸਿੱਖੋ। ਮੈਂ ਇਸ ਕਰਕੇ ਅੱਜ ਮੈਨੂੰ ਨਾ ਥੋੜ੍ਹਾ ਵੱਡਾ ਲਿਖਿਆ, ਮੈਂ ਆਪ ਵੀ ਟਾਈਪ ਕਰਕੇ ਥੋੜ੍ਹਾ ਜਿਹਾ ਡਿਫਾਈਨ ਕਰਕੇ ਵਿੱਚ ਲਿਖਿਆ, ਕੁਝ ਗੱਲਾਂ ਇਹਦੇ ਵਿੱਚੋਂ ਨੇ, ਕੁਝ ਮੈਂ ਆਪਣੇ ਵੱਲੋਂ ਕੀਤੀਆਂ ਵਾ। ਤੇ ਦੋਸਤੋ ਪੇਜ ਨੰਬਰ ਇਕਹੱਤਰ 'ਤੇ ਗੱਲ ਲਿਖੀ, ਲੋਕਾਂ ਦੀ ਇੱਜ਼ਤ ਕਰਨੀ ਫਿਰ ਸਿੱਖੋ, ਪਹਿਲਾਂ ਆਪਣੀ ਜ਼ੁਬਾਨ ਨੂੰ ਇੱਜ਼ਤ ਦਿਓ, ਸਿਖਾਓ, ਦਿਲ ਦਿਮਾਗ ਨਾਲ ਬੈਠ ਕੇ ਵਿਚਾਰ ਸਾਂਝੇ ਕਰੋ ਤੇ ਫਿਰ ਅਸਾਂ ਸੋਚਣਾ ਵੀ ਬੋਲਣਾ ਕੀ ਆ, ਤੇ ਫਿਰ ਆਪਣੀ ਜ਼ੁਬਾਨ ਨੂੰ ਇੱਜ਼ਤ ਪਹਿਲਾਂ ਕਰਨੀ ਸਿਖਾਓ ਲੋਕਾਂ ਦੀ। ਹੁਣ ਤੁਹਾਡੇ ਅੱਗੇ ਬੰਦੇ ਕਿਹੋ ਜਿਹੇ ਆ ਰਹੇ ਨੇ, ਮੈਨੂੰ ਲੱਗਦਾ ਵੀ ਤੁਹਾਡਾ ਸਹਿਣਸ਼ੀਲਤਾ ਜ਼ਿਆਦਾ ਹੋਣੀ ਚਾਹੀਦੀ ਹੈ, ਅੰਤ ਦੇਖਣਾ ਚਾਹੀਦਾ ਹਮੇਸ਼ਾ ਹਰ ਗੱਲ ਦਾ, ਆਸਾਂ ਨੂੰ ਪਹਿਲਾਂ ਨਹੀਂ ਬੋਲਣਾ ਚਾਹੀਦਾ। ਜ਼ੁਬਾਨ ਗੰਦੀ ਰੱਖਣੀ ਹੈ ਰੱਖ ਸਕਦੇ ਹੋ, ਕਲਯੁੱਗ ਚੱਲ ਰਿਹਾ, ਜ਼ਰੂਰੀ ਨਹੀਂ ਵੀ ਇਹ ਸਤਯੁੱਗ ਆ, ਤੇ ਗੰਦੀ ਰੱਖਣੀ ਰੱਖੋ, ਪਰ ਅੰਤ ਜ਼ਰੂਰ ਉਡੀਕੋ। ਕਈ ਵਾਰੀ ਆਪਾਂ ਗਲਤੀ ਦੇ ਵਿੱਚ ਚੰਗੇ ਬੰਦੇ ਨੂੰ ਵੀ ਮਾੜਾ ਕਹਿ ਜਾਂਦੇ ਹਾਂ, ਕਿਉਂਕਿ ਆਪਾਂ ਨੂੰ ਡਰ ਹੁੰਦਾ ਵੀ ਕਿਤੇ ਸਾਡੇ ਨਾਲ ਮਾੜਾ ਨਾ ਹੋ ਜੇ। ਹਮੇਸ਼ਾ ਹੀ ਅੰਤ ਦੇਖਣਾ ਚਾਹੀਦਾ, ਸਬ ਸਬਰ ਕਰਨਾ ਚਾਹੀਦਾ, ਥੋੜ੍ਹਾ ਜਿਹਾ ਪੇਸ਼ੈਂਸ ਰੱਖਣੀ ਚਾਹੀਦੀ ਆ, ਫਿਰ ਉਸ ਤੋਂ ਬਾਅਦ ਵਿਚਾਰ ਆਪਣੇ ਜਿਹੜੇ ਡਿਸੀਜਨ ਫਿਰ ਕਰਨੇ ਚਾਹੀਦੇ। ਸ ਸਮਝਦਾਰ ਦਿਖਣ ਨਾਲੋਂ ਸਮਝਦਾਰ ਬਣਨਾ ਚਾਹੀਦਾ, ਤੇ ਇਹਨਾਂ ਦੇ ਵਿੱਚ ਬਹੁਤ ਵੱਡਾ ਫਰਕ ਆ। ਤੇ ਜਿਹੜੇ ਸਮਝਦਾਰ ਦੇਖ ਵੀ ਸਕਦੇ ਨੇ ਬੰਦੇ ਅੱਜ ਕੱਲ੍ਹ ਵੀ ਸਮਝਦਾਰ ਹੈ ਕਿ ਨਹੀਂ। ਕਈ ਵਾਰੀ ਤੁਸੀਂ ਝੱਲੇ ਵੀ ਹੋ ਸਕਦੇ ਜੇ, ਮਨਮੌਜੀ ਵੀ ਹੋ ਸਕਦੇ ਜੇ, ਉਹ ਕਈ ਵਾਰੀ ਲੋਕਾਂ ਦੀ ਅੱਖ ਗਲਤ ਫਿਰ ਪਰਖ ਲੈਂਦੀ ਆ, ਪਰ ਤੁਸੀਂ ਜਿੱਦਾਂ ਦੇ ਹੋ ਤੁਸੀਂ ਆਪਣੇ ਕਿਰਦਾਰ ਨੂੰ ਬੇਖੂਬ ਜੀਓ ਤੇ ਜ਼ਿੰਦਗੀ ਜੀਣ ਆਇਓ। ਝੱਲੇ ਹੋ ਕੇ ਜੀਓ, ਮਲੰਗ ਜੀਓ, ਜਿਸ ਤਰ੍ਹਾਂ ਤੁਸੀਂ ਜੀਣੀ ਹੈ ਜੀਓ, ਪਰ ਸਮਝਦਾਰ ਜੇ ਬਣ ਰਹੇ ਹੋ ਤੇ ਫਿਰ ਉਹ ਤੁਹਾਡਾ ਬਨਾਵਟੀ ਚਿਹਰਾ ਵਾ। ਤੇ ਜ਼ਿੰਦਗੀ 'ਚ ਆਇਓ ਤਾਂ ਦੋਸਤੋ ਭੋਲੇ ਵੀ ਬਣੋ ਤੇ ਚਲਾਕ ਵੀ ਬਣੋ, ਪਰ ਆਪਣੇ ਲਈ ਬਣੋ, ਲੋਕਾਂ ਲਈ ਨਾ ਬਣੋ।
ਚਲਾਕ ਵੀ ਆਪਣੇ ਲਈ ਬਣੋ ਤੇ ਭੋਲੇ ਵੀ ਆਪਣੇ ਲਈ ਬਣੋ, ਕਿਉਂਕਿ ਨਹੀਂ ਤਾਂ ਤੁਸੀਂ ਸਮੁੰਦਰ 'ਚ ਤੈਰਦੀ ਮੱਛੀ ਵਾਂਗੂ ਕਿਸੇ ਨਾ ਕਿਸੇ ਦਿਨ ਸ਼ਿਕਾਰ ਜ਼ਰੂਰ ਹੋ ਜਾਓਗੇ। ਇਹ ਚੀਜ਼ ਤੋਂ ਬਚਿਓ ਜ਼ਰੂਰ। ਅਗਲੇ ਬੰਨੇ ਦੋਸਤੋ ਪੇਜ ਨੰਬਰ ਇਕਿਆਸੀ ਤੇ ਗੱਲ ਲਿਖੀ ਗਈ ਆ, ਕਈ ਲੋਕ ਪਾਲਤੂ ਹੰਸਾਂ ਜਿਹੇ ਨੇ ਜੋ ਤੈਰ ਵੀ ਸਕਦੇ ਨੇ ਤੇ ਚੁੱਭੀ ਵੀ ਲਾ ਸਕਦੇ ਨੇ, ਪਰ ਮੱਛੀ ਵਾਂਗ ਨਹੀਂ ਤੈਰ ਸਕਦੇ ਜੋ ਉਲਟੇ ਪਾਣੀ 'ਚ ਤੈਰਦੀ ਹੈ। ਪਾਣੀ ਐਸ ਰੋਗ ਆ ਰਿਹਾ, ਮੱਛੀ ਉਲਟੀ ਤੈਰੂਗੀ, ਚੰਗੀ ਮੱਛੀ। ਤੇ ਕੁਝ ਉੱਡ ਵੀ ਸਕਦੇ ਨੇ ਪਰ ਆਜ਼ਾਦ ਪੰਛੀਆਂ ਵਾਂਗ ਨਹੀਂ। ਕੁਝ ਗਾ ਵੀ ਸਕਦੇ ਨੇ ਪਰ ਬੁਲਬੁਲ ਵਾਂਗ ਨਹੀਂ। ਕੁਝ ਢੰਗ ਨਾਲ ਕੁਝ ਵੀ ਢੰਗ ਨਾਲ ਨਹੀਂ ਕਰ ਸਕਦੇ। ਵੀ ਬਾਕੀ ਕੁਝ ਤਰੀਕੇ ਨਾਲ ਮਾੜਾ ਵੀ ਨਹੀਂ ਤਰੀਕੇ ਨਾਲ ਕੀਤਾ ਜਾਂਦਾ, ਨਾ ਚੰਗਾ ਤਰੀਕੇ ਨਾਲ ਕੀਤਾ ਜਾਂਦਾ ਉਹਨਾਂ ਕੋਲ, ਬਾਕੀ ਨਿਕੰਮਿਆਂ ਦੀ ਗਿਣਤੀ ਆ ਜਾਂਦੇ ਨੇ। ਤੇ ਕੀ ਹਾਲ ਚਾਲ ਹੈ? ਇੱਕ ਵਾਰ ਮੈਂ ਅੱਬੂ ਤਾਲਬ ਨੂੰ ਪੁੱਛਿਆ, ਬਸ ਐਵੇਂ ਹੀ ਆ, ਨਾ ਮੈਂ ਬਘਿਆੜ ਵਰਗਾ, ਨਾ ਮੈਂ ਸੇਹ ਵਰਗਾ, ਨਾ ਮੈਂ ਸ਼ਿਕਾਰੀ ਹਾਂ ਤੇ ਨਾ ਮੈਂ ਸ਼ਿਕਾਰ ਆ, ਬਸ ਵਿਚਕਾਰੇ ਜੇ ਮੈਂ ਉਲਝਿਆ ਹੋਇਆ ਵਾਂ। ਮੈਂ ਇੱਦਾਂ ਦਾ ਮੇਰਾ ਕੁਛ ਮਾਹੌਲ ਆ, ਲੋਕ ਉਲਝੇ ਪਏ ਨੇ। ਮੀਨਸ ਕੀ ਤੁਹਾਨੂੰ ਕਹਿਣਾ ਵੀ ਜਿਹਨੂੰ ਕਹਿੰਦੇ ਨਾ ਵੀ ਕਿ ਸੂਟਾਂ ਦੀ ਦੁਕਾਨ 'ਚ ਵੜ ਜਾਣ ਜਨਾਨੀਆਂ, ਸੂਟ ਜ਼ਿਆਦਾ ਵੇਖ ਕੇ ਅੱਖਾਂ ਵੀ ਆਉਂਦੀਆਂ ਹੀ, ਕਹਿੰਦੇ ਵੀ ਸਾਰੇ ਹੁਣ ਦਿਖ ਜਾਣ ਥੱਲੇ ਹੱਥ ਕੇ, ਉਵੇਂ ਆਪਾਂ ਨੂੰ ਜ਼ਿਆਦਾ ਰੰਗ ਦਿਖਣ ਡੈ ਪੈਂਦੇ ਨੇ। ਮਰਦ ਵੱਜ ਜਾਂਦਾ, ਮਰਦ ਜਦੋਂ ਵੱਜ ਜਾਂਦਾ ਕਿਸੇ ਭੀੜ ਭੜੱਕੇ ਜਗ੍ਹਾ 'ਚ, ਸਾਰੀਆਂ ਔਰਤਾਂ ਨੂੰ ਇੱਕ ਇੱਕ ਅੱਖ ਨਾਲ ਪਰਖਦਾ ਰਹਿੰਦਾ, ਤੱਕਦਾ ਤੱਕਦਾ ਰਹਿੰਦਾ ਵੀ ਸਾਰੀਆਂ ਹੀ ਮੇਰੇ ਨਾਲ ਗੱਲ ਕਰ ਲੈਣ। ਸੋ ਇਸ ਤਰ੍ਹਾਂ ਦੇ ਲੋਕ ਅੱਜ ਕੱਲ੍ਹ ਮਾਹੌਲ ਹੈ। ਮੈਨੂੰ ਵੀ ਤੁਸੀਂ ਚੰਗਾ ਨਹੀਂ ਗਿਣ ਸਕਦੇ, ਮੈਂ ਇਹ ਕਹਿ ਰਿਹਾ, ਪਰ ਮੈਂ ਇਹ ਕਹਿ ਰਿਹਾ ਵੀ ਮੇਰੀ ਸੋਚ ਨਹੀਂ ਬੁੱਧੀ ਕਿੱਦਾਂ ਦੀ ਆ, ਉਹ ਤੁਹਾਨੂੰ ਮੇਰੇ ਨਾਲ ਬੈਠ ਕੇ ਪਤਾ ਲੱਗੂਗੀ। ਮੈਂ ਦੁਨੀਆਦਾਰੀ ਜੋ ਜੀ ਦੇਖੀ ਮੈਂ ਤੁਹਾਨੂੰ ਉਹ ਦੱਸ ਰਿਹਾ। ਅਗਲੇ ਬੰਨੇ ਗੱਲ ਕਰਦੇ ਹਾਂ ਦੋਸਤੋ ਪਚਾਸੀ ਨੰਬਰ ਪੇਜ ਦੇ ਉੱਤੇ ਇੱਥੇ ਲਿਖਿਆ ਗਿਆ ਹੈ ਕਿ ਕਹਿੰਦੇ ਨੇ ਕਿ ਬੱਚਿਆਂ ਦੇ ਉਸ ਰੁੱਖ ਨੂੰ ਵੱਢ ਸੁੱਟਿਆ ਜਿੱਥੇ ਪੰਛੀ ਕਦੇ ਵਿਆਹ ਕਰਦੇ ਸੀ, ਤੇ ਉਸ ਦਾ ਆਲਣਾ ਤਬਾਹ ਕਰ ਵੀ ਸੁੱਟਿਆ ਪੰਛੀਆਂ ਦਾ। ਤੇ ਦਰਖਤ ਤੈਨੂੰ ਕਿਉਂ ਵੱਢ ਦਿੱਤਾ? ਦਰਖਤ ਨੇ ਜਵਾਬ ਦਿੱਤਾ ਕਿ ਮੈਂ ਬੇਜ਼ੁਬਾਨ ਸਾਂ। ਤੇ ਪੰਛੀ ਨੂੰ ਪੁੱਛਿਆ ਕਿ ਤੇਰਾ ਆਲਣਾ ਕਿਉਂ ਢਾਹ ਦਿੱਤਾ ਗਿਆ? ਤੇ ਪੰਛੀ ਕਹਿੰਦਾ ਮੈਂ ਬੇਜ਼ੁਬਾਨ ਸਾਂ। ਕਹਿੰਦੇ ਨੇ ਕਿ ਅਲਫਾਜ਼ ਤਾਂ ਮੀਂਹ ਵਾਂਗ ਹੁੰਦੇ ਨੇ, ਇੱਕ ਵਾਰ ਮਹਾਨ ਬਖਸ਼ ਹੈ, ਦੂਸਰੀ ਵਾਰ ਵਧੀਆ ਰਹਿੰਦੇ ਨੇ, ਤੀਸਰੀ ਵਾਰ ਸਹਿਣ ਹੋ ਸਕਦਾ ਤੇ ਚੌਥੀ ਵਾਰ ਦੁੱਖ ਤੇ ਜੱਬ ਬਣ ਜਾਂਦੇ ਨੇ। ਮੈਂ ਕਿ ਕੋਈ ਬੰਦਾ ਤੁਹਾਡੇ ਲਾਗੇ ਬੋਲੀ ਜਾਊ ਬੋਲੀ ਜਾਊ, ਕੋਈ ਚੀਜ਼ ਰੱਟੀ ਜਾਊਗਾ, ਤੁਸੀਂ ਉਹ ਚੀਜ਼ ਦੇ ਉੱਤੇ ਤੁਹਾਡਾ ਨਾ ਕੋਈ ਮਤਲਬ ਹੈ ਜਾਂ ਤੁਸੀਂ ਤੁਹਾਨੂੰ ਕੋਈ ਝੂਠਾ ਕਰਾਰ ਕਰ ਰਿਹਾ, ਤੁਸੀਂ ਝੂਠੇ ਹੋ ਵੀ ਨਹੀਂ, ਤੇ ਉਹ ਇਸ ਟਾਈਮ ਤੁਹਾਨੂੰ ਜੱਬ ਵੀ ਲਾ ਸਕਦਾ, ਭਾਵੇਂ ਤੁਹਾਡਾ ਪੱਕਾ ਮਿੱਤਰ ਹੋਵੇ ਜਾਂ ਕੋਈ ਬੇਗਾਨਾ ਬੰਦਾ ਹੋਵੇ, ਉਹ ਕਈ ਵਾਰੀ ਤੁਹਾਨੂੰ ਗੁੱਸਾ ਵੀ ਆ ਜਾਊਗਾ। ਹੁਣ ਗੁੱਸੇ ਤੋਂ ਬਾਅਦ ਕੀ ਸਿਚੁਏਸ਼ਨ ਹੋ ਗਈ ਉਹ ਮੈਂ ਦੱਸ ਨਹੀਂ ਸਕਦਾ, ਉਹ ਤੁਹਾਡੀ ਸਹਿਣਸ਼ੀਲਤਾ ਤੇ ਤੁਹਾਡੇ ਦਿਮਾਗ ਬੁੱਧੀ 'ਤੇ ਗੱਲ ਕਰਦੀ ਆ। ਮੈਂ ਗੱਲ ਇੱਕ ਸਿਰਫ ਵੰਡ ਵੰਡ ਕੇ ਦੱਸੀ ਗੱਲ ਵੀ ਆ ਯਾਰ ਆਹ ਪਾਰਟ ਦੇ ਉੱਤੇ ਗੱਲ ਹੁੰਦੀ ਆ ਵੀ ਬੇਜ਼ੁਬਾਨਾਂ ਨੂੰ ਆਪਾਂ ਕਿਸ ਤਰ੍ਹਾਂ ਤੰਗ ਕਰਦੇ ਹਾਂ। ਜਿਸ ਤਰ੍ਹਾਂ ਵੀ ਪਹਿਲਾਂ ਵੀ ਪੰਛੀ ਬੋਲ ਨਹੀਂ ਸਕਦਾ ਸੀ, ਪਰ ਜਦੋਂ ਹਵਾ ਹਨੇਰੀ ਹੁੰਦੀ ਆ ਤੇ ਉਦੋਂ ਫਿਰ ਰੁੱਖ ਵੀ ਕਈ ਵਾਰੀ ਤੰਗ ਕਰਨ ਡਿਆ ਪੈਂਦਾ ਵੀ ਯਾਰ ਮੈਂ ਕੋਈ ਕੰਮ ਕਰ ਰਿਹਾ ਸੀ ਤੇ ਹਵਾ ਦੀ ਆਵਾਜ਼ ਆ ਰਹੀ ਹੈ ਤੇ ਜਿਹੜੇ ਪੱਤੇ ਹਿੱਲ ਰਹੇ ਆ। ਕਈ ਵਾਰੀ ਦਰਖਤ ਵੀ ਤੰਗ ਕਰਨ ਡਿਆ ਪੈਂਦਾ ਆਪਾਂ ਨੂੰ, ਵੀ ਉਹ ਵੀ ਬੰਦਾ ਤੰਗ ਕਰਨ ਦਾ ਜਿਹਦੀ ਕੋਈ ਜ਼ਰੂਰਤ ਵੀ ਨਹੀਂ ਸਾਨੂੰ ਤੇ, ਪਰ ਜ਼ਰੂਰਤ ਹੀ ਬਹੁਤ ਹੁੰਦੀ ਉਹਦੀ ਯਾਰ ਨੂੰ, ਉਸ ਸਮੇਂ ਜ਼ਰੂਰਤ ਨਹੀਂ ਹੁੰਦੀ। ਅਸੀਂ ਇਹ ਜ਼ਰੂਰਤਮੰਦ ਬੰਦੇ, ਜਦੋਂ ਵੀ ਜਿਹੜੀ ਚੀਜ਼ ਦੀ ਜ਼ਰੂਰਤ ਪੈਂਦੀ ਆਪਾਂ ਜ਼ਰੂਰਤ ਲੈ ਕੇ ਅਗਲੇ ਨੂੰ ਤੋੜ ਦਿੰਦੇ ਹਾਂ। ਤੇ ਬਹੁਤ ਘੱਟ ਬੰਦੇ ਹੁੰਦੇ ਜਿਹੜੇ ਉਹਨਾਂ ਨੂੰ ਦਿਲ 'ਚ ਸਮਾ ਕੇ ਰੱਖਦੇ ਨੇ, ਬੰਦਿਆਂ ਨੂੰ, ਬੰਦੇ ਦੇ ਗੱਲਾਂ ਨੂੰ, ਬੰਦੇ ਦੇ ਸੁਭਾਅ ਨੂੰ ਤੇ ਬੰਦੇ ਦੇ ਕਿਰਦਾਰ ਨੂੰ, ਬਹੁਤ ਘੱਟ ਬੰਦੇ ਹੁੰਦੇ ਨੇ ਇਹੋ ਜਿਹੇ। ਤਾਂ ਪੇਜ ਨੰਬਰ ਤਰਾਨਵੇਂ 'ਤੇ ਲਿਖਿਆ ਗਿਆ ਕਿ ਕਿੰਨੇ ਜ਼ਿਆਦਾ ਅਜਿਹੇ ਲੋਕ ਨੇ ਜੋ ਪਿਆਰ ਨਾਲ ਜਾਂ ਨਫ਼ਰਤ ਨਾਲ ਦੀਆਂ ਭਾਵਨਾ ਤੋਂ ਪ੍ਰੇਰਿਤ ਹੋ ਕੇ ਨਹੀਂ, ਸਗੋਂ ਸਿਰਫ ਮਹਿਕ ਤੋਂ ਪ੍ਰੇਰਿਤ ਹੋ ਕੇ ਕਲਮ ਫੜ ਕੇ ਲਿਖਣ ਬੈਠ ਜਾਂਦੇ ਨੇ ਤੇ ਬਹੁਤ ਚੰਗੀਆਂ ਚੰਗੀਆਂ ਕਵਿਤਾਵਾਂ, ਬਹੁਤ ਚੰਗੇ ਚੰਗੇ ਲੇਖ, ਨਾਵਲ, ਤੇ ਬਹੁਤ ਸਿੱਖਿਆ ਸਮਾਜ ਨੂੰ ਦੇਣ ਲਈ ਆਪਣੀ ਕਲਮ ਚੁੱਕ ਕੇ ਲਿਖਣਾ ਸ਼ੁਰੂ ਕਰ ਦਿੰਦੇ ਨੇ, ਤੇ ਜਿਨ੍ਹਾਂ ਦੀ ਆਉਂਦੀਆਂ ਦਰ ਬਰ ਦਰ ਪੀੜ੍ਹੀਆਂ ਦੇ ਉੱਤੇ ਲੋਕ ਪੜ੍ਹਦੇ ਨੇ ਉਹਨਾਂ ਨੂੰ ਤੇ ਯਾਦ ਕਰਦੇ ਨੇ ਉਹਨਾਂ ਦੀ ਲਿਖਤੀ ਨੂੰ, ਉਹਨਾਂ ਦੇ ਕਿਰਦਾਰ ਨੂੰ ਤੇ ਉਹਨਾਂ ਦੀ ਸੋਚ ਨੂੰ। ਤੇ ਲਿਖਦੇ ਰਹੋ, ਪੜ੍ਹਦੇ ਰਹੋ ਤੇ ਇਹ ਚੀਜ਼ ਜ਼ਰੂਰ ਹੀ ਨਾਲ ਯਾਦ ਰੱਖਿਆ ਕਰੋ। ਅਗਲੇ ਬੰਨੇ ਦੋਸਤੋ ਗੱਲ ਲਾਸਟ ਪੇਜ ਦੀ ਕਰਦੇ ਹਾਂ, ਸੌ ਨੰਬਰ ਪੇਜ। ਤੇ ਦੋਸਤੋ ਪੇਜ ਨੰਬਰ ਸੌ ਤੇ ਲਿਖਿਆ ਗਿਆ ਹੈ ਕਿ ਸਰੀਰ ਤੇ ਵੱਜਾ ਤੀਰ ਕੱਢਿਆ ਜਾ ਸਕਦਾ, ਪਰ ਦਿਲ ਤੇ ਵੱਜਾ ਤੀਰ ਦੱਸੋ ਕੱਢਣਾ ਸੰਭਵ ਹੈ? ਪਰ ਦੋਸਤੋ ਲਾਸਟ ਤੇ ਮੈਂ ਇਹ ਗੱਲ ਕਹੂੰਗਾ ਵੀ ਅਮੀਰ ਹੋਵੋ ਜਾਂ ਗਰੀਬ ਹੋਵੋ, ਪੈਸਿਆਂ ਪੱਖੋਂ ਹੋਵੋ ਭਾਵੇਂ ਹੋਵੋ, ਪਰ ਤੁਸੀਂ ਵਿਚਾਰਾਂ ਪੱਖੋਂ ਕਦੀ ਗਰੀਬ ਨਾ ਹੋਵੋ। ਤੇ ਮਹਿਫਲ ਦੋਸਤੋ ਉਹਨਾਂ ਨਾਲ ਬਣਾਓ ਜਿਨ੍ਹਾਂ ਦੇ ਵਿਚਾਰ ਉੱਚੇ ਨੇ, ਜਿਨ੍ਹਾਂ ਦੀ ਕਿਰਦਾਰ ਉੱਚਾ, ਜਿਨ੍ਹਾਂ ਦੀ ਐਜੂਕੇਸ਼ਨ ਉੱਚੀ ਹੈ ਤੇ ਜੋ ਸਮਝਦਾਰ ਹੈ। ਇਹੋ ਜਿਹੇ ਬੰਦਿਆਂ ਨਾਲ ਮਹਿਫਲ ਬਣਾਓ। ਖੱਚਾਂ ਨਾਲ ਮੇਰੀ ਬੜੀ ਯਾਰੀ ਰਹੀ ਹੈ, ਪਰ ਅਸੀਂ ਗਧੇ ਸਾਬਤ ਨਹੀਂ ਹੋਏ ਤੇ ਇਸ ਵਕਤ ਅਸੀਂ ਇਕੱਲਿਆਂ ਮਹਿਫਲ ਲਾਉਣ ਦੇ ਸ਼ੌਕੀਨ ਹਾਂ। ਤੇ ਮਿਲਦੇ ਹਾਂ ਫਿਰ ਦੋਸਤੋ, ਪੜ੍ਹਦੇ ਰਹੋ, ਸਿੱਖਦੇ ਰਹੋ, ਕਿਤਾਬ ਜ਼ਰੂਰ ਪੜ੍ਹਿਓ mera dagestan. ਅਗਰ ਤੁਹਾਡੇ ਕੋਲ ਥੋੜ੍ਹਾ ਸਮਾਂ ਮਿਲੇ, ਤੁਸੀਂ ਆਪਣੀ ਜ਼ਿੰਦਗੀ ਵਿੱਚੋਂ ਸਮਾਂ ਦੇ ਕੇ ਇਸ ਕਿਤਾਬ ਨੂੰ ਜ਼ਰੂਰ ਪੜ੍ਹਿਓ। ਮਿਲਦੇ ਹਾਂ ਦੋਸਤੋ ਫਿਰ ਨਵੀਂ ਵੀਡੀਓ ਦੇ ਵਿੱਚ। ਇਹਦੇ ਅੱਗੇ ਹੋਰ ਚਰਚਾ ਕਰਾਂਗੇ, ਜਿਹੜੇ ਪੰਨੇ ਹੋਣਗੇ ਇਹਦੇ ਸੌ ਤੋਂ ਡੇਢ ਸੌ ਪੰਨੇ ਤੱਕ। ਪੁਰਾਣੀ ਵੀਡੀਓ ਤੁਸੀਂ ਡਿਸਕ੍ਰਿਪਸ਼ਨ ਦੇ ਵਿੱਚ ਦੇਖ ਸਕਦੇ ਜੇ, ਲਿੰਕ ਸਾਰੇ ਦਿੱਤੇ ਗਏ ਨੇ, ਜਿਹੜੀ ਜਿਹੜੀ ਵੀਡੀਓ ਦੇ ਲਿੰਕ ਹੋਰ ਦੱਸੇ ਤੁਹਾਨੂੰ ਮੈਂ, ਉਹ ਵੀ ਤੁਸੀਂ ਦੇਖ ਸਕਦੇ ਜੇ। ਯਾਰ ਪਿਆਰ ਤੇ ਰਿਸ਼ਤੇਦਾਰ। ਚੰਗਾ ਦੋਸਤੋ, ਖੁਸ਼ ਰਹੋ ਤੇ ਆਬਾਦ ਰਹੋ। ਜ਼ਿੰਦਗੀ 'ਚ ਪਤਾ ਨਹੀਂ ਕਦੋਂ ਨਜ਼ਾਰਾ ਮੁੱਕ ਜਾਣਾ। ਤੇ ਚੰਗਾ ਜੀ, ਸਤਿ ਸ੍ਰੀ ਅਕਾਲ।